ਤੇਰੇ ਨਾਲ ਲਾ ਕੇ ਵੇ ਤੈਨੂੰ ਪੱਲੇ ਪਾ ਕੇ।
ਵੇ ਤੇਰੇ ਨਾਲ, ਵੇ ਤੇਰੇ ਨਾਲ ਲਾ ਕੇ, ਤੈਨੂੰ ਪੱਲੇ ਪਾ ਕੇ। ਤੈਨੂੰ ਪੱਲੇ ਪਾ ਕੇ ਨਹੀਂ, ਤੂੰ ਉਹਦੇ ਪੱਲੇ ਪਈ ਐ। ਹਰ ਇੱਕ ਦੇ ਪੱਲੇ ਤੂੰ ਪੈਣੀ ਐ। ਆਹ ਕਿਹੜਾ ਸਟਾਈਲ ਹੋਇਆ? ਦੇਖੀ ਲੈ, ਉਹੀ ਉਹੀ ਫੁਕਰੀਆਂ ਮਾਰੀ ਜੂ। ਦੇਖੀ, ਥੋੜੇ ਕੁ ਦਿਨ ਹੋਰ ਐ ਬਸ, ਇਹ ਕਰਨ ਲੱਗਣ ਵਾਲੀ ਐ। ਹਰ ਸ਼ਾਨ ਦੋ ਵਾਰੀ, ਜਿਵੇਂ ਲਵ ਗਿੱਲ ਨਾਲ ਚਾਰ ਕੁ ਵੀਡੀਓ ਬਣਾ ਕੇ ਪਿੰਡ ਆ ਗਈ ਸੀ। ਕਰਦੇ ਹੁਣ ਹੱਬੀ ਦਾ ਫੇਸ ਰਿਵੀਲ, ਕਿੰਨਾ ਕੁ ਟਾਈਮ ਲਾਏਗਾ? ਉਹੀ ਹੱਬੀ ਆ ਭੈਣ, ਹੱਬੀ ਤਲਵਿੰਦਰ ਬਣਾਈ ਫਿਰਦੇ ਆ ਹੱਬੀ ਨੂੰ। ਤਲਵਿੰਦਰ ਕਾਹਨੂੰ, ਇਹਦਾ ਜਿੰਦਰੀ ਐ। ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ। ਤੇਰੀ ਸਹੇਲੀ ਦੀ ਆ ਮੇਰੇ ਉੱਤੇ ਗਹਿਰੀ ਅੱਖ ਨੀ, ਪੱਗ ਵਾਲਾ ਮੁੰਡਾ ਕਹਿੰਦੀ ਬਾਹਲਾ ਜੱਚਦਾ। ਆਲੂ ਪਿਆਜ਼ ਦੇਖਿਆ। ਤੇ ਅੱਜ ਆਪਾਂ ਚੱਲੇ ਆਂ ਵਿਆਹ ਤੇ, ਇਸ ਕਰਕੇ ਵੀਡੀਓ ਬਣਾਉਣੀ ਪੈ ਗਈ ਫਿਰ, ਕਿਉਂਕਿ ਟਾਈਮ ਨਹੀਂ ਲੱਗਣਾ। 8:30 ਮਿੰਟ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। 22 ਨਵੰਬਰ ਨੂੰ, ਮਤਲਬ ਅੱਜ ਹੀ ਇਹ ਵੀਡੀਓ ਆ ਜਾਣੀ ਹੈ ਮੇਰੇ ਹਿਸਾਬ ਨਾਲ, ਅੱਜ ਹੀ ਆ ਜਾਊ। ਐਡੀਟਿੰਗ ਫਿਟਿੰਗ ਕਰਕੇ ਆਪਾਂ ਅੱਜ ਹੀ ਪਾ ਦਾਂਗੇ। ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਤੇ ਘੈਂਟ ਹੋਵੋਗੇ। ਹਰਮਨ ਕਹਿੰਦੇ ਅੱਜ ਮਹਿਕ ਕਹਿੰਦੇ ਹਰਮਨ ਦੇ ਘਰੇ ਵਗ ਗਈ, ਬੜੇ ਕਮੈਂਟ ਆ ਰਹੇ ਨੇ, ਰੌਲਾ ਪੈ ਗਿਆ, ਰੌਲਾ ਪੈ ਗਿਆ। ਤੇ ਚਲੋ ਆਜੋ ਦੇਖਦੇ ਹਾਂ ਘਰੇ ਗਈ ਹੈ ਕਿ ਕਿੱਥੇ ਗਈ ਹੈ। ਚਲੋ ਆਜੋ ਵੀ। ਓ ਭਾਈ, ਅਸੀਂ ਆਏ ਪਿੰਡ ਕੁਝ ਦਿਨਾਂ ਲਈ, ਪਰ ਪਿੰਡ ਮਨ ਕਿਉਂ ਨਹੀਂ ਲੱਗਾ? ਪਤਾ ਵੀ ਪਿੰਡ ਕਿਤੇ ਦਾਦਾ ਨਾ ਜੇ ਚਿੱਤਰਾਂ 'ਚ ਗੋਲੀਆਂ ਨਾ ਮਾਰੇ, ਮਨ ਕਿੱਥੇ ਲੱਗੂ ਪਿੰਡ? ਪਿੰਡ ਤੇਰਾ ਕਿੱਥੇ ਮਨ ਲੱਗਦਾ? ਪਿੰਡੋਂ ਤਾਂ ਅਸਤਬਾਜੀ ਵਾਂਗੂ ਨਿਕਲਦੀ ਆ ਪਿੰਡੋਂ ਤਾਂ। ਤੇ ਚਲੋ ਆਜੋ ਦੇਖਦੇ ਹਾਂ ਕਿਉਂ ਨਹੀਂ ਮਹਿਕ ਦਾ ਪਿੰਡ ਮਨ ਲੱਗਿਆ, ਠੀਕ ਹੈ। ਤੇ ਲਾਈਏ ਇਹਦਾ ਮਨ ਤਨ, ਆਜੋ ਸਰ ਆਪਾਂ ਇਹਦਾ ਮਾਨ ਤਾਨ ਕਰੀਏ ਤੇ ਇਹਦਾ ਪਿੰਡ ਜੀ ਲੱਗਣ ਲਾਈਏ। ਤੇ ਆਜੋ।
ਮਾਰਨਿੰਗ ਦਾ ਨਾਸ਼ਤਾ, ਮੈਂ ਸਵੇਰ ਉੱਠਣ ਸਾਰ ਬਰੱਸ਼ ਕੀਤਾ, ਫੇਸ ਵਾਸ਼ ਕੀਤਾ, ਉਸ ਤੋਂ ਬਾਅਦ ਸਕਰਬ ਕੀਤਾ।
ਕੁੜੀਓ, ਤੁਸੀਂ ਵੀ ਐਵੇਂ ਕਰਦੇ ਹੋ? ਮਾੜਾ ਜਿਹਾ ਮੈਨੂੰ ਦੱਸਿਓ। ਮਾਰਨਿੰਗ ਉੱਠ ਕੇ ਪਹਿਲਾਂ ਤੁਸੀਂ ਸਕਰਬ ਕਰਦੇ ਹੋ, ਫੇਸ ਵਾਸ਼ ਕਰਦੇ ਹੋ? ਚਲੋ ਬੁਰਸ਼ ਤਾਂ ਬੰਦਾ ਕਰ ਲੈਂਦਾ, ਇਹਦਾ ਤਾਂ ਉਹ ਕੰਮ ਹੈ ਭੇਤ ਦੇ ਹੱਟੀ ਜਾਂਦਾ ਟੱਟੀ, ਸੌਰੀ। ਬੰਦਾ ਸਵੇਰੇ ਉੱਠ ਕੇ ਪਹਿਲਾਂ ਨਹਾਉਂਦਾ ਹੈ, ਰੱਬ ਦਾ ਨਾਂ ਲੈਂਦਾ ਹੈ, ਪਾਠ ਵਗੈਰਾ ਕਰਦਾ ਹੈ, ਸਵੇਰੀ ਫੇਸ਼ੀਅਲ ਵਗੈਰਾ ਕਰਨ ਲੱਗ ਜਾਂਦੇ, ਲੈ ਮੈਂ ਸਕਰਬ ਕੀਤਾ ਸਵੇਰੇ ਉੱਠ ਕੇ। ਐਡਾ ਤੂੰ ਭੈਣ ਮਿਸ ਜੂਲੀ ਐ, ਉਹੀ ਸਵੇਰੇ ਉੱਠ ਕੇ ਲੱਗ ਜਾਂਦੀ ਹੈ ਜਿਹੜੀ ਫੇਸ ਵਾਸ਼ ਸਕਰਬ ਸਵੇਰੇ ਲੱਗ ਜਾਂਦੀ ਹੈ ਕਰਨ। ਹੈਰਾਨ ਆ ਮੈਂ ਤੇਰੇ ਤੇ। ਸਵੇਰੀ ਸੁਰਖੀ ਤੱਪ ਲੈਂਦੀ ਹੈ, ਜਿਵੇਂ ਬਾਹਲੀ ਸੱਜ ਸਵਰ ਕੇ ਆਈ ਹੋਵੇ ਨਾ।
ਇਹਦੇ ਅਲੱਗ ਹੀ ਲੋਚੇ ਨੇ ਦੇ ਲੈਣਾ। ਸਵੇਰੇ ਉੱਠ ਕੇ ਸਕਰੱਬ ਕਰਦਾ, ਬੰਦੇ ਨੂੰ ਸਵੇਰੇ ਊਂ ਨੀ ਸੁਰਤ ਹੁੰਦੀ, ਉੱਠਣ ਨੂੰ ਜੀ ਨਹੀਂ ਕਰਦਾ, ਸਵੇਰੇ ਉੱਠ ਕੇ ਸਕਰੱਬ ਕਰਦੀ ਹੈ। ਬਸ ਪਤਾ ਤੈਨੂੰ ਵੀ ਸਕਰੱਬ ਕਰ ਲੈ, ਬੁਰਸ਼ ਕਰ ਲੈ ਤੇ ਫੇਸ ਵਾਸ਼ ਕਰ ਲੈ, ਨਹਾਉਣ ਦਾ ਤਾਂ ਨਾਂ ਹੀ ਨਹੀਂ ਹੈਗਾ। ਨਹਾਉਂਦੀ ਤਾਂ ਤੂੰ ਹੀ ਨਹੀਂ ਹੈਗੀ ਹਫਤੇ ਹਫਤੇ, ਤਾਂ ਹੀ ਤਾਂ ਤੈਨੂੰ ਮੁਸਕੀ ਕਹਿੰਦੇ ਨੇ, ਮੁਸਕਪ੍ਰੀਤ ਮੁਸਕੀ। ਸਕਰੱਬ ਲੈ, ਸਵੇਰੇ ਸਕਰੱਬ ਕਰਨ ਲੱਗ ਗਈ, ਫੇਰ ਰੋਟੀਆਂ ਬਣਾਉਣ ਲੱਗ ਗਈ, ਉਹਦੇ ਵੀ ਕਰ ਦਿੰਦੀ ਮਾੜੀ ਮੋਟੀ ਸਕਰੱਬ।
ਮੈਂ ਸੋਚਿਆ ਕਾਫੀ ਮੈਸੇਜ ਆ ਰਹੇ ਸੀ ਕਿ ਤੁਸੀਂ ਵਲੌਗ ਸ਼ੇਅਰ ਕਰੋ, ਹੈ ਨਾ।
ਬੜੇ ਮੈਨੂੰ ਮੈਸੇਜ ਆ ਰਹੇ ਸੀ, ਦੀਦੀ ਤੁਸੀਂ ਬਲੌਗ ਨਹੀਂ ਪਾਇਆ, ਬਲੌਗ ਨਹੀਂ ਪਾਇਆ। ਤੈਨੂੰ ਆਉਂਦੇ ਤੇ ਮੈਸੇਜ, ਤੈਨੂੰ ਲਾਹਨਤਾਂ ਆਉਂਦੀਆਂ ਨੇ। ਤੈਨੂੰ ਇਹ ਮੈਸੇਜ ਨਹੀਂ ਆਇਆ ਲੋਕਾਂ ਦਾ ਵੀ ਆਪਦਾ ਪਿਓ ਖਾ ਗਈ ਹੈ? ਸ਼ਰਮ ਤਾਂ ਤੈਨੂੰ ਆਈ ਨਹੀਂ, ਬਲੌਗ ਦਾ ਚੇਤਾ ਤੈਨੂੰ ਜ਼ਰੂਰ ਆ ਗਿਆ। ਐਡੀ ਕਿ ਤੂੰ ਦੱਸ ਕੀ ਰੋਮਾਂਚਿਕ ਫੈਮਲੀਆਂ ਵੀ ਤੈਨੂੰ ਲੋਕ ਉਡੀਕਦੇ ਸੀ ਵੀ ਤੂੰ ਪਾਇਆ ਨਹੀਂ ਹੈਗਾ। ਹੈਂ, ਤੂੰ ਕੀ Jass Jawandha ਓਏ? ਬਲੌਗ ਦਿਖਾਈ ਮੈਨੂੰ, ਕਿਹਨੇ ਮੈਸੇਜ ਕਰਿਆ ਤੈਨੂੰ ਵੀ ਬਲੌਗ ਨਹੀਂ ਪਾਇਆ? ਐਡੀ ਤੂੰ ਸੌਰਵ ਜੋਸ਼ੀ ਦੀ ਘਰ ਵਾਲੀ ਐ ਤੂੰ, ਬਲੌਗ ਨਹੀਂ ਪਾਇਆ ਇਹਨੇ। ਨਾ ਹੀ ਪਾਵੇਂ ਚੰਗੀ ਐ, ਅਸੀਂ ਤਾਂ ਆਪ ਕਹਿੰਦੇ ਵੀ ਤੂੰ ਨਾ ਹੀ ਪਾ। ਬਲੌਗ ਪਾਦਾ ਪਾਉਣੀ ਐ, ਗੰਦ ਹੀ ਪਾਉਣੀ ਐ ਜਦੋਂ ਪਾਉਣੀ ਐ। ਮੈਂ ਨਾ ਭੱਜਣ ਤੋਂ ਲਾ ਸਾਰਾ ਕੁਛ ਤਾਂ ਤੂੰ ਬਲੌਗਾਂ 'ਚ ਸੋਹ ਕਰ ਦਿੰਦੀ ਐ। ਆ ਜਦੋਂ ਲੱਭ ਕੇ ਲੈਣਾ ਭੱਜੀ ਸੀ ਨਾ, ਮੁੜ ਕੇ ਆ ਕੇ ਘਰੇ ਮੂਵ ਔਨ ਕਿਵੇਂ ਕੀਤਾ ਲੈ, ਇਹਨੇ ਤਾਂ ਸੀਰੀਜ਼ਾਂ ਚਲਾ ਲੀਆਂ ਮਨੀ ਹੀਸਟ ਵਾਂਗੂ। ਸੀਜ਼ਨ 1 'ਚ ਇਹਨੇ ਦੱਸਿਆ ਵੀ ਅਸੀਂ ਮਿਲੇ ਕਿਵੇਂ, ਤੇ ਦੂਜੇ 'ਚ ਇਹਨੇ ਦੱਸਿਆ ਬ੍ਰੇਕਅਪ ਕਿੱਦਾਂ ਹੋਇਆ, ਮੈਂ ਆਪਦੀ ਜ਼ਿੰਦਗੀ 'ਚ ਅੱਗੇ ਕਿਵੇਂ ਵਧੀ। ਅੱਗੇ ਤੂੰ ਬੜਾ ਨਾਸਾ ਨਾ ਜਾ ਰਲੀ ਭੈਣ ਦੀ ਬੜੇਮਾ ਲੈਣੀ। ਉਹ ਬੜੇਮਾ ਲੈਣੀ is very normal ਸ਼ਬਦ, is not ਗਾਲ। ਬੜੇਮਾ ਲੈਣੀ ਗਾਲ ਮਾਈ ਖੁਦ ਕੀ ਇਨਵੈਸਟਮੈਂਟ, ਖੁਦ ਕੀ ਤਿਆਰ ਕਰੀ ਹੋਈ ਗਾਲ ਹੈ, ਨਾਟ ਪਰਸਨਲ ਗਾਲ, ਓਨਲੀ Jass Jawandha ਕੀ ਬਣਾਈ ਹੋਈ ਗਾਲ। ਸਮਝ ਗਏ? ਬੜੇਮਾ ਲੈਣੀ ਇਹਦਾ ਮੈਂ ਊਂ ਬਸ ਕਹਿ ਦਿੰਦਾ ਮੈਂ, ਇਹਦੇ ਕਰਕੇ ਲੋਕ ਉਡੀਕਦੇ ਸੀ ਤੇਰਾ। ਆ ਮੈਨੂੰ ਮੈਸੇਜ ਕਰਕੇ ਦੱਸੋ ਕੌਣ ਇਹਦਾ ਬਲੌਗ ਉਡੀਕਦਾ? ਉਡੀਕਦੇ ਤਾਂ ਹੈਗੇ ਨੇ, ਮੈਂ ਨਾ 40-45 ਹਜ਼ਾਰ ਜਣਾ ਦੇਖ ਆਉਂਦਾ ਜਾ ਕੇ, ਸਾਡੀ ਵੀਡੀਓ ਨੂੰ ਵੱਧ ਵਿਊ ਇਹਨੂੰ ਹੁੰਦੇ ਨੇ ਹੁਣ, ਪਤਾ ਨਹੀਂ ਕੌਣ ਦੇਖੀ ਜਾਂਦਾ। ਦੁੱਖ ਹੁੰਦਾ ਇਹ ਚੀਜ਼ਾਂ ਦੇਖ।
ਕੰਮ ਕੀਤਾ ਹੈ ਨਾ, ਤਾਂ ਜੋਬ ਵਗੈਰਾ ਵੀ ਜਾਣਾ ਆ, ਥੋੜ੍ਹੇ ਟਾਈਮ ਤੱਕ ਜੋਬ ਵੀ ਜਾਇਆ ਕਰੂੰਗੀ।
ਕੰਬਲ ਦੇਖੀ ਕਿੱਡੇ ਕਿੱਡੇ ਨੇ, ਐਡਾ ਕੁ ਤਾਂ ਹੈਗਾ ਹੁਣ ਨੁੰਨੀ ਬਦਮਾਸ਼, ਪੈਲਸਨ ਵਰਗਾ ਤਾਂ ਹੈਗਾ। ਜੇ ਸਿੰਗਲ ਬੈੱਡ ਤੇ ਦੋਨਾਂ ਨੇ ਪੈਣਾ ਹੋਵੇ ਦੋਨਾਂ ਨੇ ਪੈ ਜਾਓ। ਕਿੱਡੇ ਕਿੱਡੇ ਕੰਬਲ ਨੇ, ਰਾਤ ਨੂੰ ਖੋਂਦੇ ਨਹੀਂ ਹੈਗੇ ਕੰਬਲ 'ਚ, ਪਰ ਖੇਡਦੇ ਹੋਵੋਗੇ ਕੰਬਲ 'ਚ, ਉਰਾਂ ਪਰਾਂ ਲੱਤ ਬਾਹਰ ਨਿਕਲ ਜਾਂਦੀ। ਕਹਿੰਦੀ ਫਿਰ ਮੈਂ ਜੌਬ ਤੇ ਵੀ ਜਾਣਾ। ਜੌਬ ਨੂੰ ਤੂੰ ਬੜੀ ਭੈਣ ਐ, SBI bank 'ਚ ਲੱਗੀ ਹੋਈ ਐ। ਜਦੋਂ ਤੇਰਾ ਮੂੰਹ ਦੇਖ ਲੈ ਨਾ, ਤੈਨੂੰ ਤਾਂ ਜੌਬ ਤੇ ਰੱਖਣਾ ਹੈ ਨਹੀਂ ਉਹਨਾਂ ਨੇ। ਤੇਰੇ ਤੇ ਯਕੀਨ ਨਹੀਂ ਹੈਗਾ, ਤੈਨੂੰ ਕਿੱਥੇ ਜੌਬ ਤੇ ਰੱਖ ਲੈਣਗੇ? ਨਾ ਹਰਮਨ ਨੂੰ ਯਕੀਨ ਆਵੇ, ਹਰਮਨ ਇਹਨੂੰ ਜੌਬ ਜੂਬ ਤੇ ਨਾ ਲਾ ਦੀਂ, ਜੌਬ ਤੋਂ ਹੈ ਪਤਾ ਹੀ ਨਹੀਂ, ਗੋ ਕਬ ਕਬ ਹੋ ਜਾਏ, ਗੋ ਗੋ ਰਨਿੰਗ ਐਵਰੀ ਵੇ।
ਇਹਦਾ ਪਤਾ ਹੀ ਨਹੀਂ ਜੌਬ ਤੋਂ ਕਦੋਂ ਆਪਦੀ ਨਵੀਂ ਜੌਬ ਲੱਭ ਲੈ। ਇੱਥੇ ਖੜਾ ਝਾਕੀ ਜਾਏਗਾ ਮਗਰ, ਨਾ ਘਰ ਦਾ ਨਾ ਘਾਟ ਦਾ, ਉਹ ਕੰਮ ਹੋ ਜੂ ਤੇਰੇ ਨਾਲ। ਜੌਬ ਜੂਬ ਤੇ ਇਹਨਾਂ ਨੂੰ ਲਾ ਦੀ, ਘਰੇ ਜਿਹੜੀ ਰੋਟੀ ਮਾੜੀ ਮਿਲਦੀ ਆ ਮਾੜੀ ਮੋਟੀ ਖਾ ਲਾ ਬਣਵਾ ਕੇ।
ਬਟ ਜਿਹੜੇ ਵੀ ਆਡੀਅੰਸ ਨਵੇਂ, ਚੈਨਲ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ
ਜਿਹੜੀ ਆਡੀਅੰਸ ਨਵੀਂ, ਚੈਨਲ ਨੂੰ ਕਰੋ ਸਬਸਕ੍ਰਾਈਬ।
ਵਗੈਰਾ, ਕੰਬਲ ਵਗੈਰਾ ਮੈਂ ਤੈਅ ਕਰ ਰਹੀ ਸੀ। ਨਾਸ਼ਤਾ ਮੇਰਾ ਉਵੇਂ ਹੀ ਠੰਡਾ ਹੋ ਰਿਹਾ ਸੀ, ਪਿਆ ਹੋਇਆ ਸੀਗਾ।
ਮੇਰਾ ਨਾਸ਼ਤਾ ਵੀ ਪਿਆ ਹੋਇਆ, ਨਾਸ਼ਤਾ ਪਿਆ ਹੋਇਆ। ਦੇਖ ਤਾਂ ਲੈ ਜਿਵੇਂ ਕੈਨੇਡਾ ਅਮਰੀਕਾ ਤੋਂ ਨਹੀਂ ਆਈ ਹੁੰਦੀ। ਜਿਹੜੀ ਆਡੀਅੰਸ ਨਵੀਂ, ਚੈਨਲ ਨੂੰ ਕਰੋ ਸਬਸਕ੍ਰਾਈਬ। ਜੇ ਨਹੀਂ ਇੰਗਲਿਸ਼ ਬੋਲਣੀ ਆਉਂਦੀ, ਕਾਹਨੂੰ ਉਹ ਕਰਦੀ ਐ? ਕੋਈ ਸਪੈਲਿੰਗ ਗਲ ਗੁਲ ਚ ਫਸ ਗਿਆ, ਝਾਕੇਂਗੀ। ਮੇਰਾ ਨਾਸ਼ਤਾ ਵੀ ਪਿਆ ਹੋਇਆ ਆ। ਕਿੱਥੇ ਪਿਆਗਾ ਹੈ? ਰਜਾਈ ਲਈ ਪਿਆਗਾ ਨਾਸ਼ਤਾ? ਅਸੀਂ ਕਿਹਾ ਸੀ ਵੀ ਨਾਸ਼ਤਾ ਪਾ ਕੇ ਰੱਖ ਲੈ, ਠੰਡਾ ਹੋ ਗਿਆ ਮੇਰਾ ਨਾਸ਼ਤਾ। ਠੰਡੀਆਂ ਹੀ ਮਿਲ ਗਈਆਂ ਜਿਹੇ ਜਿਹੇ ਤੇਰੇ ਲੱਛਣ ਨੇ। ਗਰਮ ਤਾਂ ਦਾਦੇ ਦੇ ਪਟੇ ਹੀ ਨੇ, ਗਰਮ ਤਾਂ ਪੁਲਿਸ ਵਾਲਿਆਂ ਦੇ ਪਟੇ ਹੀ ਨੇ ਜਿਹੜੇ ਪੈਂਦੇ ਨੇ ਥਾੜ ਥਾੜ। ਗਰਮ ਤਾਂ ਉਹੀ ਚੀਜ਼ ਹੈ, ਇੱਕ ਇੱਕ ਉਹ ਚੀਜ਼ ਗਰਮ ਹੈ। ਓਏ ਬਦਤਮੀਜ਼ ਬੰਦੇ, ਕੀ ਬੋਲੀ ਜਾਂਦਾ? ਨਾਸ਼ਤਾ ਵੀ ਪਿਆ ਹੋਇਆ ਆ, ਰਜਾਈ ਲਈ ਪਿਆ, ਸੌਂ ਜਾਣ ਦੇ ਉਹਨੂੰ ਕੋਈ ਨਾ।
ਸਕਦੇ ਹੋ, ਮੈਂ ਆਪਣਾ ਵਲੌਗ ਬੋਲ ਕੇ ਨਹੀਂ ਬਣਾ ਸਕੀ ਕਿਉਂਕਿ ਸ਼ੋਰ ਸੀ, ਘਰ ਆਏ ਹੋਏ ਸੀਗੇ।
ਉਹ ਕਹਿੰਦੀ ਮੈਂ ਘਰ ਆਈ ਵੀ ਸੀ, ਬਲੌਗ ਕਹਿੰਦੀ ਮੈਂ ਬੋਲ ਕੇ ਨਹੀਂ ਬਣਾ ਸਕਦੀ। ਨਾ ਤਾਂ ਇਹ ਹਰਮਨ ਦੇ ਘਰੇ ਆ ਤੇ ਨਾ ਇਹ ਆਪਦੇ ਘਰੇ ਆ। ਮੇਰੇ ਹਿਸਾਬ ਨਾਲ ਇਹ ਆਪਦੇ ਨਾਨੀ ਦੇ ਘਰੇ ਹੋ ਸਕਦੀ ਹੈ। ਮੈਨੂੰ ਐ ਲੱਗ ਰਿਹਾ ਵੀ ਨਾਨੀ ਦੇ ਘਰੇ ਆ, ਪਰ ਬੈੱਡ ਬੁੱਡ ਲੱਗੇ ਤਾਂ ਐ ਲੱਗਦਾ ਵੀ ਇੱਕ ਕਮਰੇ 'ਚ ਹੀ ਪੈ ਜਾਂਦੇ ਨੇ ਸਾਰੇ। ਵੀ ਬੈੱਡ ਬੁੱਡ ਤਾਂ ਐ ਲਾਏ ਪਏ ਨੇ ਖੁੱਲ੍ਹੇ ਹੀ ਜਿਵੇਂ, ਪਤਾ ਨਹੀਂ ਲੱਗਦਾ ਸਮਾਨ ਸਮੂਨ ਵੀ। ਇਹ ਨਾਨੀ ਕੇ ਘਰੇ ਹੋ ਸਕਦੀ ਹੈ, ਪਰ ਇਹ ਹਰਮਨ ਕੇ ਘਰੇ ਨਹੀਂ ਜਾਂਦੀ ਕਦੇ ਵੀ, ਕਦੇ ਵੀ ਨਹੀਂ ਜਾਂਦੀ। ਮੈਨੂੰ ਇਹ ਨਾਨੀ ਕਾ ਘਰ ਵੀ ਨਹੀਂ ਲੱਗਦਾ। ਦੇਖੋ ਕੀ ਕਹਿ ਸਕਦੇ ਆ, ਪਰ ਇਹ ਹਰਮਨ ਕੇ ਘਰੇ ਨਹੀਂ ਹੈਗੀ। ਜੇ ਤੁਸੀਂ ਕਹਿੰਦੇ ਹੋ ਹਰਮਨ ਕੇ ਘਰੇ ਨਹੀਂ ਜਾਂਦੀ, ਨਾ ਹਰਮਨ ਦੇ ਘਰੇ ਵੜਨ, ਕਿਉਂਕਿ ਹਰਮਨ ਕਾ ਘਰ ਤਾਂ ਇਹਦੇ ਘਰ ਤੋਂ ਥੋੜਾ ਕੁ ਲਵੇ ਹੀ ਹੈ, ਪਿੰਡ ਦੇ ਹੀ ਹੈ ਇਹ, ਪਿੰਡ 'ਚ ਹੀ ਚੱਲਦਾ ਦੀ ਕੰਮ। ਹਾਂ, ਕਿਉਂਕਿ ਹਰਮਨ ਦੇ ਘਰ ਦੇ ਤਾਂ ਇਹਦੇ ਖਿਲਾਫ ਨੇ ਬਹੁਤ ਜ਼ਿਆਦਾ। ਹਰਮਨ ਕੇ ਘਰੇ ਨਹੀਂ ਜਾ ਸਕਦੀ ਇਹ ਕਦੇ ਵੀ। ਆਪਦੇ ਘਰੇ ਵਗ ਜੂ, ਪਰ ਹਰਮਨ ਕੇ ਘਰੇ ਕਦੇ ਨਹੀਂ ਜਾਂਦੀ। ਆਪਦੇ ਵੀ ਕਿੱਥੋਂ ਜਾਊ, ਦਾਦਾ ਉਧਰ ਆਇਆ ਖੜਾ ਗੇਟਾਂ 'ਚ। ਹਾਂ, ਬੋਲ ਕੇ ਨਹੀਂ ਮੈਂ ਬਲੌਗ ਬਣਾ ਸਕਦੀ। ਆ ਹੁਣ ਬੋਲ ਕੀ ਬਣਾਇਆ, ਹੋਰ ਕੀ ਕਰਨੀ ਐ? ਬੈ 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 ਬੈ।
ਜੌਬ ਜਾਣ ਸਮੇਂ ਦੇਖੋ ਰੂਟੀਨ ਵਾਈਜ਼ ਆਪਣੇ ਵਲੌਗ ਸ਼ੇਅਰ ਕਰਿਆ ਕਰੂੰਗੀ, ਹਨਾ? ਤਾਂ ਉਹ ਮੈਨੂੰ ਫਿਰ ਆਪਣਾ ਪਹਿਲਾਂ ਹੀ ਬਣਾਉਣਾ ਪੈਣਾ ਕਰਨਾ ਹੈ। ਫਿਰ ਉਸ ਟਾਈਮ ਤੇ ਮੈਂ ਜਿੱਦਾਂ ਹੀ ਨਾਸ਼ਤਾ ਵਗੈਰਾ
ਜੌਬ ਟਾਈਮ ਨਾ ਪਤਾ ਕੀ ਹੈ ਨਾ, ਬਸ ਮੈਨੂੰ ਰੂਟੀਨ ਵਾਈਜ਼ ਵਲੌਗ ਬਣਾਉਣੇ ਪੈਣੇ ਨੇ। ਤੇ ਨਾਸ਼ਤਾ, ਨਾਸ਼ਤਾ ਕੀ ਹੁੰਦਾ ਓਏ? ਹੈਂ, ਨਾਸ਼ਤਾ ਕੀ ਹੁੰਦਾ ਹੈ? ਕਿਹੜੀ ਜੌਬ ਕਰਨੀ ਹੈ ਤੇ? ਹੂੰ ਜਵਾਕ ਸਾਂਭ ਲਈ ਕਿਸੇ ਦਾ?
ਜਵਾਕ ਤਾਂ ਤੇਰਾ ਆਪਦਾ ਹੀ ਹੋਣ ਵਾਲਾ, ਉਹ ਸਾਂਭ ਲਈ। ਜੌਬ ਤੇਰੀ ਉਹੀ ਹੈ, ਜੌਬ ਤੇਰੀ ਕੀ ਹੈ ਵੀ ਹਰਮਨ ਨੂੰ ਸਾਂਭ ਲਾ। ਪਤਾ ਹੀ ਨਹੀਂ ਤੇਰਾ ਕਦੋਂ ਨਵੀਂ ਵੈਕੈਂਸੀਆਂ ਦੇਖ ਲੈ ਆਲੇ ਦੁਆਲੇ ਨਵੇਂ ਆਂਢ ਗੁਆਂਢ 'ਚ। ਇਹਨੂੰ ਹਰਮਨ ਕਿਰਾਏ ਤੇ ਵੀ ਉੱਥੇ ਰੱਖਿਆ ਕਰ ਜਿੱਥੇ ਆਂਢ ਗੁਆਂਢ 'ਚ ਕੋਈ ਮੁੰਡਾ ਨਹੀਂ ਹੈਗਾ। ਇਹਦਾ ਪਤਾ ਨਹੀਂ ਹੈਗਾ ਕਦੋਂ ਦੌੜ ਲਾ ਦੇ। ਭੱਜਣ ਭਜਾਉਣ ਦੇ ਤਾਂ ਇਹਦੇ ਪੂਰੇ ਰਿਕਾਰਡ ਨੇ। ਨਾਸ਼ਤਾ, ਨਾਸ਼ਤਾ ਕੀ ਹੁੰਦਾ ਓਏ? ਭੈਣ ਦੀ ਬੜੇਮਾ ਲੈਣੀ, ਹਰ ਇੱਕ ਚੀਜ਼ ਉਲਟ। ਰੂਟੀਨ ਵਾਈਜ਼ ਬਲੌਗ ਪਾਇਆ ਕਰੇਂਗੀ ਤੂੰ, ਰੱਬ ਦਾ ਵਾਸਤਾ।
ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਕਲਿੱਪ ਮੈਨੂੰ ਬਹੁਤ ਵਧੀਆ ਲੱਗਾ ਸੀ, ਜਗਦਾ ਸੀਗਾ ਹਨਾ, ਤਾਂ ਇਹ ਸਰਪ੍ਰਾਈਜ਼।
ਇਹ ਵਾਲਾ ਕਲਿੱਪ ਮੈਨੂੰ ਬਹੁਤ ਸੋਹਣਾ ਲੱਗਦਾ। ਇਹ ਸਰਪ੍ਰਾਈਜ਼ ਹੈ। ਵੌਇਸ ਓਵਰ ਵੀ ਨਹੀਂ ਕਰਨਾ ਆਉਂਦਾ। ਇਹ ਵਾਲਾ ਕਲਿੱਪ ਮੈਨੂੰ ਬਹੁਤ ਸੋਹਣਾ ਲੱਗਦਾ ਜੀ। ਦੇਖੀ ਲੈ, ਉਹਨੂੰ ਸਿਰ ਤੇ ਲੈ ਕੇ ਚੁੱਪ, ਆਪ ਹੀ ਸਿਰ ਤੇ ਰੱਖ ਕੇ ਸਰਪ੍ਰਾਈਜ਼। ਐ ਹੁੰਦਾ ਸਰਪ੍ਰਾਈਜ਼? ਸਰਪ੍ਰਾਈਜ਼ ਤਾਂ ਉਹ ਹੁੰਦਾ ਵੀ ਬੰਦੇ ਨੇ ਤੈਨੂੰ ਲਿਆ ਕੇ ਘਰੇ ਦੇ ਤਾਂ ਪਤਾ ਵੀ ਨਾ ਲੱਗਿਆ, ਉਹ ਸਰਪ੍ਰਾਈਜ਼ ਹੁੰਦਾ। ਆਪ ਹੀ ਸਿਰ ਤੇ ਧਰ ਕੇ ਦੇਖੀ ਚੁੱਪ। ਇਹ ਸਰਪ੍ਰਾਈਜ਼ ਆ ਕੋਈ? ਲਾਈਟਾਂ ਜਗਦੀਆਂ ਨੇ ਇਹ ਚ। ਇੰਨੇ ਰੰਗ ਤਾਂ ਉਹ ਚ ਨਹੀਂ ਹੈਗੇ ਜਿੰਨੇ ਰੰਗ ਤੇਰੇ ਚ ਨੇ, ਜਿੰਨੇ ਰੰਗ ਤੂੰ ਬਦਲਦੀ ਐ। ਕਿੰਨੇ ਰੰਗ ਨੇ? ਰੰਗ ਤਾਂ ਤੇਰੇ ਬਹੁਤ ਨੇ। ਲਵ ਗਿੱਲ ਕਾ ਰੰਗ, ਸਤਿਗੁਰ ਕਾ ਰੰਗ, ਨਿਸ਼ਾਨ ਕਾ ਰੰਗ, ਹਰਮਨ ਕਾ ਰੰਗ, ਸਭ ਸੱਤ ਰੰਗੀ ਪੀਂਘ ਹੀ ਆ ਤੇਰੇ ਅੰਦਰ।
ਦੇਖ ਸਕਦੇ ਹੋ, ਇਹ ਵਾਲਾ ਸਕਰਬ ਸੀ ਮੇਰਾ ਪਵਾਇਆ ਸਕਰਬ, ਬਹੁਤ ਮੇਰਾ ਫੇਵਰੇਟ ਸਕਰਬ ਹੈ।
ਉਹ ਪਵਾਇਆ ਰੋਈ ਜਾਂਦਾ, ਪਵਾਇਆ। ਇਹ ਮੇਰਾ ਫੇਵਰੇਟ ਸਰਕੱਬ ਆ, ਸਕਰਬ ਆ, ਪਵਾਇਆ। ਉਹ ਮੈਂ ਪਪਾਇਆ ਹੁੰਦਾ ਕਿ ਪਵਾਇਆ ਹੁੰਦਾ? ਉਹਦੇ ਲਾ ਉਹ ਰੋਈ ਜਾਂਦਾ ਬੈਠਾ ਸਾਈਡ ਤੇ, ਪਵਾਇਆ। ਨਾ ਤੈਨੂੰ ਪੜ੍ਹਨਾ ਨਹੀਂ ਆਉਂਦਾ, ਮੇਰਾ ਫੇਵਰੇਟ ਸਰਕੱਬ ਹੈ। ਬੰਦਾ ਤਾਂ ਤੇਰਾ ਹਜੇ ਤੱਕ ਕੋਈ ਫੇਵਰੇਟ ਨਹੀਂ ਹੋਇਆ ਹੈ, ਸਕਰਬ ਤੇਰੀ ਬੜੀ ਫੇਵਰੇਟ ਹੋ ਗਈ। ਨੌਲੇਜ ਦੇਖ ਲੈ ਕਿਵੇਂ ਦਿੰਦੇ ਸਕਰਬ ਬਾਰੇ। ਲੈ ਐ ਕਰੋ, ਐ ਕਰੋ, ਜਿਆਦੇ ਮਿਲੋਗੇ ਤਾਂ ਐ ਹੋ ਜੂ, ਐ ਹੋ ਜੂ। ਕੁੜੀਆਂ ਨੇ ਕਾਹਨੂੰ ਕਦੇ ਸਕਰਬ ਕਰੀ ਆ? ਤੂੰ ਹੀ ਕਰੀ ਆ ਕੱਲੀ। ਸੋ ਮੈਨੂੰ ਹੇਅਰ ਡਿਊ ਆਉਂਦਾ ਆ, ਹੇਅਰ ਡਿਊ ਹੀ ਆਉਂਦਾ ਆ। ਨਾਂ ਲੈਣਾ ਸਿੱਖ ਲੈ ਪਹਿਲਾਂ, ਸਕਰਬ ਫੇਰ ਕਰ ਲਈ। ਇਹਦੇ ਕੋਲ ਕੋਈ ਤਿਆਰ ਤੂਰ ਹੋਣ ਨਾ ਵਗ ਜੇ, ਜਲੂਸ ਕਰ ਦੂ ਤੁਹਾਡੇ ਮੂੰਹ ਦਾ ਇਹ। ਮੂੰਹ ਤੇ ਦਾਗ ਵੀ ਨੇ ਤੇ ਚਰਿੱਤਰ ਤੇ ਵੀ ਦਾਗ ਨੇ, ਸਾਰੇ ਪਾਸੇ ਦਾਗ। ਪਵਾਇਆ, ਪਵਾਇਆ, ਪਵਾਇਆ ਜੀ, ਮਾਫ ਕਰ ਦਿਓ। ਕੁੜੀ ਚੋਦਾ ਕਦੇ ਬਾਹਲੇ ਪੁੱਠੇ ਨਾਂ ਲੈਂਦੀ ਆ। ਇੰਨੀ ਗੰਦੇ ਸ਼ਬਦਾਂ ਦੀ ਸ਼ਰਧਾਂਜਲੀ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੀ ਆ ਇਹ। ਪਵਾਇਆ ਕੁੜੀਓ, ਪਵਾਇਆ, ਪਵਾਇਆ ਉਹ ਕਰਿਆ ਕਰੋ ਸਕਰਬ। ਮੈਂ ਵੀ ਲੈ ਕੇ ਆਉਣਾ ਜਾ ਕੇ।
ਸਕਰਬ ਕਰਨ ਲੱਗੀ ਸੀ। ਸਕਰਬ ਦੇਖੋ, ਸਕਿਨ ਦੇ ਵਿੱਚ ਨਾ ਜ਼ਿਆਦਾ ਟਾਈਮ, ਯਾਨੀ ਕਿ ਮਸਾਜ ਜ਼ਿਆਦਾ ਨਹੀਂ ਕਰੂੰਗੀ, ਹਲਕਾ ਹਲਕਾ ਹਲਕਾ।
ਸਲੈਂਗ ਦੇਖੀ ਇਹਦੀ?
ਹੁਣ ਮੈਂ ਨਾ ਸਕਰਬ ਕਰੂੰਗੀ, ਹਲਕਾ ਹਲਕਾ ਕਰੂੰਗੀ। ਸਿਖਾਉਣ ਤਾਂ ਦੇਖ ਲੈ ਕਿਵੇਂ ਲੱਗੀ ਪਈ ਆ, ਵੱਡੀ ਜਿਵੇਂ ਹੇਅਰ ਮਾਸਟਰ ਵਾਲਿਆਂ ਦੇ ਲੱਗੀ ਹੁੰਦੀ ਆ ਵੀ ਉਹਨਾਂ ਦੇ ਕੰਮ ਸਾਰੇ ਇਹੀ ਸਾਂਭਦੀ ਆ। ਹਲਕਾ ਹਲਕਾ ਕਰੂੰਗੀ ਮੈਂ। ਪਹਿਲਾਂ ਤਾਂ ਕਹਿੰਦੀ ਮੈਂ ਸਵੇਰੇ ਪਹਿਲਾਂ ਉੱਠਣ ਸਾਰ ਸਕਰਬ ਕਰਿਆ ਤੇ ਫੇਸ ਵਾਸ਼ ਕਰਿਆ। ਦਿਹਾੜੀ 'ਚ ਤਿੰਨ ਤਿੰਨ ਵਾਰ ਕਰਦੀ ਆ। ਮੂੰਹ ਤਾਂ ਗੋਰਾ ਕਰ ਲੇਂਗੀ, ਜਿਹੜਾ ਅੰਦਰ ਗੰਦ ਭਰਿਆ ਉਹਦਾ ਕੀ ਕਰੇਂਗੀ? ਰੰਗ ਬਰੰਗੇ ਜਿਹੜੇ ਅੰਦਰ ਨੇ ਉਹਨਾਂ ਦਾ ਕੀ ਕਰੇਂਗੀ? ਸਿਰ ਜੇ ਨਹੀਂ ਕਹਿਣਾ ਆਉਂਦਾ ਤਾਂ ਨਾ ਬੋਲਿਆ ਕਰ। ਉਹੀ ਨਾ ਪੁੱਠੇ ਪੰਗੇ ਲੈ ਕੇ ਸਕਰਬ ਕਰੂੰਗੀ ਦਾ। ਇੰਨੀਆਂ ਤਾਂ ਜਿਹੜੀਆਂ ਬਾਹਰੋਂ ਕੁੜੀਆਂ ਆਉਂਦੀਆਂ ਨੇ ਉਹ ਨਹੀਂ ਐ ਬੋਲਦੀਆਂ ਜਿੰਨਾ ਤੂੰ ਬੋਲਦੀ। ਸਕਰਬ, ਹਰਮਨ ਵਾਟਰ ਲਿਆ ਕੇ ਦਿਓ, ਵਾਟਰ ਮਾੜਾ ਮਾੜਾ ਮਲ ਲਓ, ਥੋੜਾ ਜਿਹਾ ਪਾਇਓ ਪਾਣੀ ਹੱਥਾਂ ਤੇ ਨਾ ਲੁੱਚਿਓ। ਅੱਜ ਤਾਂ ਮੈਂ ਵੀ ਜਚਿਆ ਪਿਆ, ਮੈਂ ਵੀ ਸਕਰਬ ਕਰੀ ਆ ਪਵਾਇਆ ਦੀ। ਹੋਏ ਓ ਰੱਬਾ ਮੇਰਿਆ। Very ਲੰਡਰ ਇੰਗਲਿਸ਼, ਵੈਰੀ ਨਲਾਇਕ ਸਟੂਡੈਂਟ।
ਜੋ ਸਕਰਬ ਕਰ ਹੀ ਲੈਂਦੀ ਹਾਂ। ਤਾਂ ਇੱਥੇ ਤੁਸੀਂ ਦੇਖ ਸਕਦੇ ਆ, ਮੈਂ ਆਪਣੇ ਸਕਰਬ ਕਰੂੰਗੀ। ਸਕਰਬ ਕਰਨ ਲਈ
ਮੈਂ ਸਵੇਰੇ ਸਕਰਬ ਕਰ ਲਈ, ਠੀਕ ਆ, ਮੈਂ ਫੇਸ ਵਾਸ਼ ਕਰ ਲਿਆ, ਹੁਣ ਮੈਂ ਸਕਰਬ ਕਰੂੰਗੀ। ਤੇ ਹੁਣ ਸਕਰਬ ਮੈਂ ਐ ਕਰਨੀ ਆ, ਤੇ ਹੁਣ ਮੈਂ ਸਕਰਬ ਐ ਕਰੂੰਗੀ, ਤੇ ਸਕਰਬ ਨੂੰ ਜ਼ਿਆਦਾ ਨਹੀਂ ਰਗੜਨਾ, ਸਕਰਬ ਨੂੰ ਐ ਕਰੂੰਗੀ, ਸਕਰਬ ਜ਼ਿਆਦਾ ਨਹੀਂ ਲੱਗਣਾ, ਸਕਰਬ ਨਾ ਜ਼ਿਆਦਾ ਨਹੀਂ ਰਗੜਦਾ ਹੁੰਦਾ, ਸਕਰਬ ਐ ਹੋ ਜਾਂਦੀ ਹੈ। Scrub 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 scrub. ਸਾਨੂੰ ਪਤਾ ਲੱਗ ਗਿਆ ਵੀ ਤੇਰੇ ਕੋਲੇ ਹੱਥਾਂ 'ਚ ਸਕਰਬ ਹੈ। ਸਕਰਬ ਹੀ ਕਹਿ ਦੋ ਬਸ, ਇਹਦੇ ਲਈ ਬੋਲੀ ਬੋਲੋ, ਸਕਰਬ ਹੈ, ਪਵਾਇਆ ਦੀ ਸਕਰਬ ਹੈ ਤੇਰੇ ਕੋਲੇ। ਬਾਰੀ ਬਾਰੀ ਉਹਦਾ ਨਾਂ ਲੈ ਕੇ ਭੈਣ ਦੀ ਡਾਂਗ ਲੈ ਗਿਆ ਖੜ ਕੇ, ਉਹਨੂੰ ਬਾਰੀ ਬਾਰੀ ਕਹੀ ਸਕਰਬ ਕਰੂੰਗੀ ਤੇ ਸਕਰਬ ਤੋਂ ਸਕਰਬ, ਉਹਦੇ ਵਾਂਗੂ ਉਹਦੇ ਐਕਸੈਂਟ ਸਕਰਬ। ਉਹ ਤੇਰੀ ਭੈਣ ਦੀ ਮੈਕ ਹੀ ਡੀਪੈ ਦੀ, ਮੈਕ ਤੇ ਵੀ ਸਕਰਬ ਕਰਨੀ ਪਊ। 15 ਵਾਰੀ ਤਾਂ ਭੈਣਾ 2 ਮਿੰਟ ਚ ਸਕਰਬ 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 ਕਹਿਤਾ ਤੈਂ। ਮਕਾ ਦੇ ਹੁਣ ਇਹਦਾ ਜੱਬ, ਮੂੰਹ ਤੇ ਮਲ ਲਾ ਆਪਦੇ ਸਕਰਬ। ਓਏ ਹੋਏ ਕੀ ਬਾਤ ਹੈ। ਗਾਹਾਂ ਵੀ ਗੱਲ ਕਰ ਲੈ ਕੋਈ।
ਦੇਖੋ, ਫੇਸ ਵਾਸ਼ ਫੇਸ ਨੂੰ ਕਲੀਨ ਕਰਦਾ ਹੈ, ਬਟ ਜਿਹੜਾ ਸਕਰਬ ਹੁੰਦਾ ਨਾ, ਓਪਨ ਪੋਰਸ ਦੇ ਵਿੱਚੋਂ ਡਰਟ ਕੱਢਦਾ ਹੈ।
ਦੇਖ ਤਾਂ ਲੈ, ਜਿਵੇਂ ਇਹ ਨਾਇਕਾ ਵਾਲੇ ਨਹੀਂ ਲੱਗੀ ਹੁੰਦੀ ਲੈ, ਜਿਹੜੀ ਸਕਰਬ ਹੁੰਦਾ ਨਾ ਫੇਸ 'ਚੋਂ ਡਸਟ ਕੱਢਦਾ, ਜਿਹੜਾ ਫੇਸ ਵਾਸ਼ ਹੁੰਦਾ ਉਹ ਐ ਹੁੰਦਾ, ਉਹ ਐ ਹੁੰਦਾ। ਜਿਹੜਾ ਪਿਓ ਹੁੰਦਾ ਉਹ ਆਪਦੀ ਧੀ ਨੂੰ ਪਾਲ ਕੇ ਵੱਡਾ ਕਰਦਾ ਕਿ ਤਾਂ ਕਿ ਮੇਰੀ ਧੀ ਮੇਰੀ ਇੱਜ਼ਤ ਦੀ ਲਾਜ ਰੱਖੇ, ਵਧੀਆ ਸਕੂਲ 'ਚ ਪੜ੍ਹਾਉਂਦਾ, ਠੀਕ ਹੈ, ਤਾਂ ਕਿ ਮੇਰੀ ਧੀ ਵੱਡੀ ਹੋ ਕੇ ਮੇਰਾ ਨਾਂ ਰੌਸ਼ਨ ਕਰੇ, ਨਾ ਕਿ ਉਹ ਤਰ੍ਹਾਂ ਤਰ੍ਹਾਂ ਦੇ ਮੁੰਡਿਆਂ ਨਾਲ ਭੱਜੇ। ਇਹ ਨਹੀਂ ਤੈਨੂੰ ਪਤਾ ਹੈ?
ਇੱਕ ਪਿਓ ਆਪਦੀ ਧੀ ਨੂੰ ਵੱਡਾ ਕਰਦਾ, ਪੜ੍ਹਾਉਂਦਾ, ਲਿਖਾਉਂਦਾ ਵੀ ਮੇਰੀ ਧੀ ਵੱਡੀ ਹੋ ਕੇ ਮੇਰਾ ਨਾਂ ਰੌਸ਼ਨ ਕਰੂਗੀ। ਸਕਰੱਬਾਂ ਬਾਰੇ ਤਾਂ ਤੈਨੂੰ ਬੜਾ ਪਤਾ, ਮਾਂ ਪਿਓ ਦੀ ਇੱਜ਼ਤ ਬਾਰੇ ਤੈਨੂੰ ਭੋਰਾ ਖਿਆਲ ਨਹੀਂ ਹੈਗਾ। ਹਫ਼ਤੇ 'ਚ ਤੈਨੂੰ ਐ ਜ਼ਰੂਰ ਪਤਾ ਵੀ 3 ਵਾਰ ਸਕਰੱਬ ਲਾਉਣੀ ਹੈ, 5 ਵਾਰ ਤੂੰ ਆਪ ਭੱਜ ਜਾਨੀ ਹੈ। 2 ਵਾਰ ਸਕਰੱਬ ਲਾਉਣੀ ਹੈ, 5 ਵਾਰ ਆਪ ਭੱਜ ਜਾਨੀ ਹੈ, 5 ਵਾਰ ਨਵਾਂ ਚੂੜਾ ਪਾਉਣੀ ਹੈ। ਸਕਰੱਬਾਂ ਦੀ ਜਾਣਕਾਰੀ ਐ ਦੇਣ ਲੱਗੀ ਪਈ ਐ। ਮਾੜਾ ਮੋਟਾ ਜਿਹਾ ਇੰਨਾ ਪਿਓ ਬਾਰੇ ਸੋਚਿਆ ਹੁੰਦਾ, ਸਕਰੱਬਾਂ ਬਾਰੇ ਤਾਂ ਫੇਰ ਸੋਚ ਲੈਂਦੀ। ਕੱਲੇ ਮੂੰਹ ਸਾਫ਼ ਨਾਲ ਨਹੀਂ ਕੁਛ ਹੁੰਦਾ, ਅੰਦਰੋਂ ਤਾਂ ਭੈਣਾ ਦਿੱਲੀ ਵਾਲਾ ਕੂੜੇ ਦਾ ਢੇਰ ਬਣਿਆ ਪਿਆ। ਯਾਦ ਨੇ ਮੁੰਡੇ ਵੀ ਕਿੰਨਿਆਂ ਨਾਲ ਗੱਲ ਸੀ, ਐਂ ਕਰ ਦਿੰਦੇ, ਓਪਨ ਪੋਰਟ 'ਚ ਹੋ ਜਾਂਦੇ ਨੇ, ਐ ਹੋ ਜਾਂਦੇ ਨੇ, ਐ ਹੋ ਜਾਂਦੇ ਨੇ। ਜਾਣਕਾਰੀ ਦੇਣ ਲੱਗੀ ਪਈ ਆ, ਸਾਰਾ ਕੁਝ ਪਤਾ ਕੁੜੀਆਂ ਨੂੰ ਜਿਹੜੇ ਬਲੌਗ ਦੇਖਦੇ ਨੇ ਸਾਡੇ। ਤੂੰ ਜ਼ਿਆਦੇ ਸਿਖਾਏਂਗੀ ਵੱਡੀ ਲੈਕਮੇ ਵਾਲੀ ਇਹ। ਭੈਣ ਚੋ ਦਿਹਾੜੀ 'ਚ 3 ਵਾਰ ਦਾ ਸਕਰੱਬ ਮਲਦੀ ਐ। ਲੈ ਵੀ ਮਿੱਤਰਾ, ਇੱਕ ਘਰ ਵਾਲਾ ਹੋਰ।
ਜੇਕਰ ਮੈਂ ਆਪਣਾ ਵਲੌਗ ਛੋਟਾ ਬਣਾਉਂਦੀ ਹਾਂ ਤਾਂ ਸਾਰੇ ਜਣੇ ਕਹਿੰਦੇ ਤੁਸੀਂ ਵਲੌਗ ਛੋਟਾ ਬਣਾਉਂਦੇ ਹੋ, ਵੱਡਾ ਬਣਾਇਆ ਕਰੋ, ਹਨਾ। ਤੇ ਜੇਕਰ ਮੈਂ ਵੱਡਾ ਵਲੌਗ ਬਣਾਉਂਦੀ ਹਾਂ ਫਿਰ
ਇੱਕ ਤਾਂ ਇਹਨਾਂ ਨੂੰ ਪਤਾ ਨਹੀਂ ਇਹਨੂੰ ਕਿਹੜੀ ਪਬਲਿਕ ਕਹਿੰਦੀ ਆ। ਓਏ ਪਬਲਿਕ ਕਹਿੰਦੀ ਆ, ਜਦੋਂ ਤੂੰ ਕਮੈਂਟ ਖੋਲਦੀ ਐ ਉਹ 'ਚ ਤਾਂ ਗਾਲਾਂ ਹੁੰਦੀਆਂ, ਤੈਨੂੰ ਕਹਿੰਦਾ ਕੌਣ ਹੈ? ਮੈਨੂੰ ਕਹਿੰਦੇ ਰਹਿੰਦੇ ਨੇ ਤੁਸੀਂ ਬਲੌਗ ਜ਼ਿਆਦਾ ਛੋਟਾ ਬਣਾਉਂਦੇ ਹੋ, ਫਿਰ ਮੈਂ ਜੇ ਵੱਡਾ ਬਣਾਉਂਦਾ ਤਾਂ ਫਿਰ ਮੈਨੂੰ ਕਹਿੰਦੇ ਨੇਗੇ ਹਨਾ ਤੁਸੀਂ ਜ਼ਿਆਦਾ ਵੱਡਾ ਬਣਾਤਾ, ਅਸੀਂ ਬੋਰ ਹੋ ਗਏ।
ਮੈਨੂੰ ਮੈਸੇਜ ਆਉਂਦੇ ਆ ਕਿ ਦੀਦੀ, ਤੁਸੀਂ ਕਾਫੀ ਵੱਡਾ ਬਣਾਉਂਦੇ ਹੋ, ਅਸੀਂ ਬੋਰਿੰਗ ਹੋ ਜਾਂਦੇ ਹਾਂ, ਥੋੜਾ ਛੋਟਾ ਬਣਾਇਆ ਕਰੋ। ਤਾਂ ਮੈਂ ਮੀਡੀਅਮ ਜਿਹਾ ਰੱਖਿਆ, ਮੈਂ ਕਿਹਾ ਕਿ 10 ਕੁ
10 ਮਿੰਟ ਦੇ ਬਲੌਗ 'ਚ ਤੈਨੂੰ 10,000 ਤਾਂ ਗਾਲਾਂ ਕੱਢਦੇ ਨੇ ਲੋਕ। 10K, 10K, 10K ਭਲਾਂ ਦੀ ਕਿੰਨਾ ਹੁੰਦਾ? 10,000 ਹੁੰਦਾ 10K। 10 minute ਨੂੰ ਕਹੀ ਨਾ 10K ਦਾ ਬਲੌਗ। ਬਸ ਕਰ, ਬਸ ਕਰ, ਤੈਨੂੰ ਨਹੀਂ ਇੰਗਲਿਸ਼ ਆਉਂਦੀ। ਸਾਢੇ ਦੋ ਬੈਂਡਾਂ ਵਾਲੀ ਏ। 10K, ਪਤਾ ਨਹੀਂ ਇਹਨੂੰ ਕਿਹੜਾ ਕਹਿੰਦਾਗਾ ਵੀ ਬਲੌਗ ਵੱਡਾ ਪਾਇਆ ਕਰ। ਬੜਾ ਕਪਿਲ ਸ਼ਰਮਾ ਦਾ ਸ਼ੋਅ ਆ ਵੀ ਬੰਦੇ ਦਾ ਜੀ ਲੱਗਿਆ ਰਹਿੰਦਾ, ਬੈਠਾ ਦੇਖੀ ਜਾਂਦਾ।
ਕਿ ਥੋੜ੍ਹੀ ਜਿਹੀ ਜਦੋਂ ਸੈਟਿੰਗ ਹੋ ਗਈ, ਜੋਬ ਵਗੈਰਾ ਲੱਗ ਗਈ, ਸਭ ਕੁਛ ਯਾਨੀ ਕਿ ਸੈੱਟ ਹੋ ਗਿਆ ਨਾ, ਤਾਂ ਮੈਂ ਆਪਣੇ ਲੌਂਗ ਵਲੌਗ ਸ਼ੇਅਰ ਕਰ
ਲੈ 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 ਲੈ। ਜਦੋਂ ਕਹਿੰਦੀ ਮੇਰੀ ਜੌਬ ਵਗੈਰਾ ਲੱਗ ਗਈ ਨਾ, ਤਾਂ ਨਾ ਫਿਰ ਜਦੋਂ ਮੇਰੀ ਸੈਟਿੰਗ ਜੀ ਹੋ ਗਈ ਨਾ, ਫਿਰ ਮੈਂ ਵਧੀਆ ਵੱਡੇ ਵਲੌਗ ਸ਼ੇਅਰ ਕਰਿਆ ਕਰੂੰ। ਉਦੋਂ ਨੂੰ ਤਾਂ ਤੇਰੀ ਕਿਸੇ ਹੋਰ ਨਾਲ ਸੈਟਿੰਗ ਹੋ ਜੂ, ਤੇਰੇ ਕੰਮਾਂ ਕਾਰਾਂ ਦੀ ਸੈਟਿੰਗ ਕਦੇ ਨਹੀਂ ਆਉਣੀ। ਉਦੋਂ ਨੂੰ ਤਾਂ ਹਰਮਨ ਦੇ ਲੈ ਵੀ ਮਿੱਤਰਾ ਇੱਕ ਮੁੰਡਾ ਹੋਰ, ਫਿਰ ਉਹਦੇ ਨਾਲ ਪਾ ਦੀ ਹਾਂ ਕਾਕੇ ਮਾਰਤੀ ਉਹਨਾਂ ਦੇ ਸਰੀਕਾਂ ਦੇ ਲੱਤ, ਜਿਹੜੇ ਕਹਿੰਦੇ ਸੀਗੇ ਹਰਮਨ ਤੋਂ ਬਾਅਦ ਕਿਸੇ ਹੋਰ ਨਾਲ ਨਹੀਂ ਇਹਨੇ ਫਸਣਾ।
ਪੁੱਤੂ, ਫਿਰ ਉਹਨੂੰ ਕਰਨ ਲੱਗ ਜੀ, ਪੁੱਤੂ ਹਰਮਨ ਤਾਂ ਵੈਸੇ ਹੀ ਮੇਰਾ ਫਰੈਂਡ ਸੀ, 10-20 ਦਿਨ ਉਹਦੇ ਨਾਲ ਆਏ ਨੇ, 10-20 ਦਿਨ ਲਵ ਗਿੱਲ ਨਾਲ ਆਏ ਨੇ। ਪੁੱਤੂ ਤੁਸੀਂ ਮੇਰੇ ਤੇ ਸ਼ੱਕ ਨਾ ਕਰੋ। ਸੈਟਿੰਗ ਤੇਰੀ ਸੈਟਿੰਗ ਕਦੇ ਨਹੀਂ ਹੋਣੀ, ਫੋਨ ਦੀ ਸੈਟਿੰਗ ਹੋ ਜੂ, ਤੇਰੀ ਕਦੇ ਨਹੀਂ ਹੋਣੀ। ਹੋ ਜੂ ਪਰ ਇਹਦੀ ਵੀ, ਇਹ ਤਾਂ ਮਿੰਟ ਲਾਉਂਦੀ ਐ, ਲਾਈਵ 'ਚ ਹੀ ਸੈਟਿੰਗ ਕਰ ਦਿੰਦੀ ਆ। ਹਾਂਜੀ ਗਿੱਲ ਸਾਹਿਬ, thank you, oh my God so much. ਉਹਦਾ ਕੱਪਾਂ ਨੂੰ ਫੜ ਫੜ ਐ ਕਰਦੀ ਸੀ, ਆਹ ਚੱਪਾ ਇਹਨਾਂ ਨੂੰ ਵੀਰਾ ਬਣਾ ਲਿਆ।
ਚਲੋ ਕੱਪੜੇ ਸੁੱਕ ਜਾਣਗੇ, ਬਟ ਹੁਣ ਮੌਸਮ ਕਿੰਨੇ ਜ਼ਿਆਦਾ ਚੇਂਜ ਹੋ ਗਏ ਹਨਾ। ਫਿਰ ਮਾਮੀ ਜੀ ਬੋਲ ਰਹੇ ਸੀਗੇ, ਫਿਰ ਮੰਮੀ ਜੀ
ਹੈਂ, ਸੁਣਾ ਆਪਨੇ, ਬੌਲੀ ਤਾਂ ਹੈਗੀ ਐ, ਕੱਪੜੇ ਐਂ ਗਿੱਲੇ ਕਰੇ ਦੇ ਕਰਾਏ ਉੱਪਰ ਲੈ ਗਈ, ਮੌਸਮ ਵਗੈਰਾ ਚੇਂਜ ਹੋ ਗਏ। ਤੇ ਫਿਰ ਮਾਮੀ ਜੀ ਬਾਅਦ ਚ ਕਹਿੰਦੀ ਮੰਮੀ ਜੀ, ਮਾਮੀ ਕੋਲੇ ਵਾਗੀ ਟਿੰਗ ਲਿੰਗ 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 ਲਿੰਗ। ਜਿਹੜੀ ਬੰਦੇ ਦੇ ਪਹਿਲੀ ਗੱਲ ਮੂੰਹ ਚੋਂ ਨਿਕਲ ਜੇ ਨਾ, ਉਹ ਸਹੀ ਹੁੰਦੀ ਐ। ਮਾਮੀ ਕੋਲੇ ਬਾਗੀ ਲੈ ਪਈ ਮਿੱਤਰੋ, ਹੁਣ ਮਾਮੀ ਦੇਖਣੀ ਪਊ ਕਿਹੜੀ ਆ। ਇੱਕ ਮਾਮੀ ਅਸਲੀ ਨਕਲੀ ਦਾ ਵੀ ਰੌਲਾ ਬਾਹਲਾ ਪੈਂਦਾ ਇਹਨਾਂ ਦੇ। ਪਤਾ ਤੀ ਸਾਨੂੰ ਵੀ 10-20 ਦਿਨਾਂ ਬਾਅਦ ਇਹਨੇ ਵਗ ਜਾਣਾ ਘਰੇ, ਰਾਮ ਰਾਮ ਹਰੇ ਹਰੇ, ਉਹ ਕੰਮ ਹੋ ਗਿਆ। ਮਾਮੀ ਜੀ ਬਾਅਦ ਚ ਕਹਿੰਦੀ ਮੰਮੀ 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 ਮੈਂ ਬਾਬਾ ਜੀ ਮੇਰੇ ਮੂੰਹ ਸੇ ਨਿਕਲ ਗਈ। ਕੋਈ ਨਾ, ਆ ਜਾਣਾ ਇੱਥੇ, ਇੱਥੇ ਸਾਰਾ ਕੁਝ ਹੀ ਮਿਲ ਜਾਂਦਾ। ਸਤਿ ਸ੍ਰੀ ਅਕਾਲ ਜੀ। ਕੋਈ ਨਾ, ਦੇਖਦੇ ਹਾਂ ਕਿਹੜੀ ਮਾਮੀ ਕੋਲੇ ਜਾਂਦੀ।
ਮੈਂ ਕਾਂ ਨਾਲ ਪੰਗੇ ਲੈ ਰਹੀ ਸੀ, ਕਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ, ਬਟ ਨਾ ਕਾਂ ਇੰਨਾ ਖਤਰਨਾਕ ਸੀ, ਮੈਂ ਉਹਨੂੰ ਫੜ ਰਹੀ ਸੀ, ਉਹ ਅੱਗੋਂ ਪੈ ਰਿਹਾ ਸੀ।
ਦੇਖ ਲਓ ਲੈ, ਕਹਿੰਦੀ ਮੈਂ ਕਾਂ ਨਾਲ ਪੰਗੇ ਲੈ ਰਹੀ ਸੀ, ਮੈਂ ਉਹਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਹਰਮਨ ਤੈਨੂੰ ਕੀ ਕਿਹਾ ਸੀ ਵੀ ਭਾਈ ਆਲੇ ਦਾਲੇ ਏਰੀਏ ਦੇ ਵਿੱਚ ਕੋਈ ਮੁੰਡਾ ਨਹੀਂ ਹੋਣਾ ਚਾਹੀਦਾ, ਵੀ ਜੇ ਇਹਨੂੰ ਮੁੰਡਾ ਮਿਲ ਗਿਆ ਵੀ ਇਹ ਉੱਥੋਂ ਫੇਰ ਭਾਜੂ। ਦੇਖ ਇਹਦੀ ਪੰਗੇ ਲੈਣ ਦੀ ਆਦਤ ਗਈ ਨਹੀਂ, ਉਹ ਪੰਛੀਆਂ ਨੂੰ ਪੈਣ ਲੱਗ ਗਈ ਇਹ। ਆ ਦੇਖ ਲੈ ਹੁਣ ਕਾਂ ਨਾਲ ਪੰਗੇ ਲੈਣ ਲੱਗ ਗਈ, ਇਹ ਤਾਂ ਕਾਂ ਨਾਲ ਵੀ ਵਗ ਜੂ। ਓਏ ਜਾਨਵਰਾਂ ਦੇ ਕਾਹ ਤੋਂ ਤੂੰ ਤਲਾਈ ਜਾਂਦਾ, ਲੁੱਚੀ ਘੁੱਗੀ ਕਾਂ ਬਦਨਾਮ, ਉਹ ਕੰਮ ਹੋ ਜਾਣਾ। ਕਾਂ ਫੜਨਾ ਤੀ, ਕਾਂ ਦਾ ਕੀ ਕਰਨਾ, ਬਿੱਠ ਖਾਣੀ ਉਹਦੀ ਹੈ? ਕਾਂ ਨਾਲ ਪੰਗੇ ਲੈਣ ਲੱਗੀ ਲੈ। ਹੈ ਲੈ, ਅੱਗੋਂ ਉਹ ਪੈਂਦਾ ਸੀ, ਉਹਨੂੰ ਪਤਾ ਤੇਰੇ ਬਾਰੇ, ਜਾਣਦਾ ਉਹ ਤੈਨੂੰ ਵੀ ਜੇ ਮੈਂ ਇਹਦੇ ਨਾਲ ਰਲ ਗਿਆ ਤਾਂ ਘਰੇ ਤਲਾਕ ਕਰਾ ਦੂੰ ਮੇਰੀ ਕੌਣੀ ਨਾਲ। ਮਸਕੀ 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 ਮਸਕੀ, ਉਹ ਐਂ ਕਹਿ ਕੇ ਭੱਜ ਗਿਆ, ਫਿਰ ਮੱਚ ਗਈ ਇਹ। ਕਾਂ ਫੜਨਾ ਹੈ। ਮੈਂ ਜੋ ਇੰਨੀਆਂ ਚੀਜ਼ਾਂ ਫੜਨ ਤੋਂ ਬਾਅਦ ਹਜੇ ਕਾਂ ਦੀ ਕਸਰ ਹੈ। ਮਸਕੀ ਮਸਕੀ ਮਸਕੀ।
ਮੇਕਅਪ ਕਰਨਾ ਜ਼ਿਆਦਾ ਪਸੰਦ ਨਹੀਂ, ਮੈਂ ਉੱਦਾਂ ਹੀ ਰਹਿੰਦੀ ਹਾਂ ਜਿੱਦਾਂ ਪਹਿਲਾਂ ਰਹਿੰਦੀ ਸੀ ਵਿਆਹ ਤੋਂ ਪਹਿਲਾਂ, ਹੈ ਨਾ। ਤਾਂ
ਵੈਸੇ ਤਾਂ ਮੈਂ ਉੱਦਾਂ ਹੀ ਰਹਿਣਾ ਪਸੰਦ ਕਰਦੇ ਆ, ਮੈਨੂੰ ਮੇਕਅਪ ਪਸੰਦ ਨਹੀਂ, ਜਿਵੇਂ ਮੈਂ ਵਿਆਹ ਤੋਂ ਪਹਿਲਾਂ ਰਹਿੰਦੀ ਸੀ। ਕਿਹੜੇ ਵਿਆਹ ਤੋਂ ਪਹਿਲਾਂ ਰਹਿੰਦੀ ਸੀ? ਪਹਿਲਾਂ ਵਾਲੇ ਕਿ ਇਹ ਆ ਵਿਆਹ ਤੋਂ ਪਹਿਲਾਂ? ਤੇਰੀ ਮਾਂ ਨੇ ਤੈਨੂੰ ਇਹ ਨਹੀਂ ਕਿਹਾ ਵੀ ਮੇਕਅਪ ਨਾ ਕਰ, ਹੈਂ, ਵੀ ਹਜੇ ਪਿਓ ਮਰੇ ਨੂੰ 20 ਦਿਨ ਹੋ ਗਏ? ਤੇਰੀ ਮਾਂ ਨੇ ਤੈਨੂੰ ਇਹ ਕਿਹਾ ਨਹੀਂ? ਤੇਰੀ ਮਾਂ ਕੀ ਕਹਿੰਦੀ? ਪੁੱਤ ਲਾਲ ਕਿਲੇ ਵਾਂਗੂ ਫੁੱਲ ਸੁਰਖੀ ਲਾ ਲੈ, ਫੁੱਲ ਸੁਰਖੀ ਲਾ ਲੈ, ਪਿਓ ਦਾ ਕੀ ਹੈ, ਉਹ ਤਾਂ ਗਿਆ ਹੁਣ, ਤੂੰ ਆਪਦਾ ਇੰਜੋਏ ਕਰ। ਸਵੇਰੇ ਪੁੱਤ ਚੁੱਲ੍ਹੇ ਤੇ ਰਹਿ ਕਰ, ਸ਼ਾਮ ਨੂੰ ਓ ਸੌਰੀ ਸੌਰੀ, ਸਪੈਲਿੰਗ ਸਪੂਲਿੰਗ, ਸ਼ਾਮ ਨੂੰ ਰਸਗੁੱਲੇ ਤੇ ਆ ਰਸਗੁੱਲੇ ਖਾਇਆ ਕਰ ਫੁੱਲ। ਤੇਰੀ ਮਾਂ ਨੇ ਤਾਂ ਤੈਨੂੰ ਚਮਲਾਇਆ ਹੋਇਆ ਹੈ। ਮੈਂ ਡਿੱਗੀ ਜਾਂਦਾ ਭੈਣ ਦਾ ਖਸਮ। ਮੇਕਅਪ ਨਹੀਂ ਤੈਨੂੰ ਪਸੰਦ, ਹੋਰ ਤੈਨੂੰ ਕੀ ਪਸੰਦ ਆ? ਨਵੇਂ ਨਵੇਂ ਮੁੰਡੇ ਪਸੰਦ ਨੇ? ਕਿਹੜਾ ਮੁੰਡਾ ਚਾਹੀਦਾ ਹੈ? ਮਿਲ ਜੂਗਾ।
ਨਾਲ ਦੇ ਕਹਿ ਦਿੰਦੇ, ਆਸ ਪਾਸ ਚਾਚੀ ਜਾਂ ਮੰਮਾ ਕਹਿ ਦਿੰਦੇ ਤੁਸੀਂ ਮੇਕਅਪ ਕਰਕੇ ਰੱਖਿਆ ਕਰ।
ਉਦਾਂ ਤਾਂ ਕਹਿੰਦੀ ਮੈਨੂੰ ਸਿੰਪਲ ਰਹਿਣਾ ਪਸੰਦ ਆ, ਤੇ ਚਾਚੀ ਤੇ ਮੰਮੀ ਕਹਿ ਦਿੰਦੀ ਆ ਵੀ ਮੇਕਅਪ ਕਰਕੇ। ਵੱਡੀ ਤੂੰ ਦੀਪਿਕਾ ਪਾਦੂਕੋਣ। ਭੈਣ ਦੀ ਲੜੀਆਂ ਲਹਿ ਜਾਂਦੀਆਂ ਨੇ ਜਦੋਂ ਸੱਚ ਬੋਲਦਾ। ਉਹ ਦੇਖ ਲਾ, ਉਹ ਲੈ ਕੇ ਡਿੱਪੀ, ਹਰ ਇੱਕ ਵੀਡੀਓ 'ਚ ਲੈ ਕੇ ਡਿੱਪ ਪੈਂਦੀਆਂ ਨੇ, ਜਿਵੇਂ ਮਹਿਕ ਡਿੱਪ ਪੈਂਦੀ ਹਰ ਇੱਕ ਮੁੰਡੇ ਦੇ ਪਿਆਰ 'ਚ। ਮੇਕਅਪ ਕਰਕੇ ਰੱਖਿਆ ਕਰ। ਮੰਮੀ ਨੂੰ ਵੀ ਆਇਆ ਵੀ ਤੇਰਾ ਕੋਈ ਦੇਖ ਨਾ ਲਵੇ ਅਸਲੀ ਮੂੰਹ, ਵੀ ਕਹੇ ਜੀ ਆ ਤੂੰ ਮੁਸਕਪ੍ਰੀਤ। ਮੇਕਅਪ ਕਰਕੇ ਰੱਖਿਆ ਕਰ। ਰੀਲਾਂ ਬਣਾਉਣ ਵਾਸਤੇ ਵੀ ਮੇਕਅਪ ਕਰਦੀ ਆ, ਵਿਆਹ ਕਰਨ ਵਾਸਤੇ ਕਦੇ ਇਹਨੇ ਤਿਆਰੀ ਨਹੀਂ ਕਰੀ। ਵਿਆਹ ਤਾਂ ਮਿੰਟ ਹੀ ਲੱਗਦਾ, ਝੱਟ ਮੰਗਣੀ ਪੱਟ ਵਿਆਹ, ਲੈ ਵੀ ਮਿੱਤਰਾ ਇੱਕ ਕਰ ਲੈ ਹੋਰ, ਉਹ ਕੰਮ ਹੋਇਆ ਪਿਆ। ਮੰਮੀ ਨੇ ਜਿਹੜੀਆਂ ਗੱਲਾਂ ਸਿਖਾਉਣੀਆਂ ਸੀ ਉਹ ਤਾਂ ਸਿਖਾਈਆਂ ਨਹੀਂ। ਮੇਕਅਪ ਤੇਰੀ ਮੰਮੀ ਜ਼ਰੂਰ ਕਹਿੰਦੀ ਵੀ ਕਰਕੇ ਰੱਖਿਆ ਕਰ। ਹਾਂਜੀ, ਕਿਵੇਂ ਲੱਗਿਆ ਸਕਰੱਬ? ਰੈਡੀ ਹੋ ਗਈ ਸੀ, ਮੇਕਅਪ ਕਰ ਲਿਆ, ਮੇਕਅਪ ਤੋਂ ਬਿਨਾਂ ਸੋਹਣੀ ਲੱਗਦੀ, ਐ ਲੱਗਦੀ, ਉਹ ਲੱਗਦੀ ਬੂ। ਮਾਸੀ ਕੋਲੇ ਵਗ ਗਈ ਗੁੱਟੀ, ਮਾਸੀ ਕੋਲੇ ਗਈ ਅੱਜ, ਉੱਥੇ ਮੂੰਹ ਚ ਨਿਕਲ ਗਿਆ ਨਾ, ਕਹਿੰਦੀ ਮਾਸੀ ਜੀ ਕਹਿੰਦੇ ਸੀਗੇ, ਬਾਅਦ ਚ ਕਹਿੰਦੀ ਮੰਮੀ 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 ਮੰਮੀ। ਕਿਵੇਂ ਲੱਗੀ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ। ਵੀ ਹਰਮਨ ਕੇ ਘਰੇ ਕਦੇ ਨਹੀਂ ਜਾਂਦੀ, ਤੁਹਾਨੂੰ ਮੈਂ ਦੱਸਿਆ ਆਪਦੇ ਘਰੇ ਵਗ ਜੂ, ਹਰਮਨ ਕੇ ਘਰੇ ਕਦੇ ਨਹੀਂ ਜਾਂਦੀ। ਬਾਡੀ ਸ਼ਾਡੀ। ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰ ਜ਼ਰੂਰ ਦਿਖਾਇਓ। ਤੇ ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਐ ਨਹੀਂ ਪਤਾ ਹੁਣ ਇੱਕ ਦੋ ਦਿਨ ਨਾ ਹੀ ਜਾਵੇ ਵੀਡੀਓ, ਕਿਉਂਕਿ ਪ੍ਰੋਗਰਾਮ ਬਾਹਲੇ ਨੇ। ਵਿਆਹ ਖਾਣ ਜਾਣਾ ਮੈਂ ਵਾਂਗੂ, ਮੈਂ ਵਿਆਹ ਖਾਣ ਚੱਲਿਆ। ਤੇ ਚਲੋ ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤਾਂ ਕਿ ਜਲਦੀ ਤੋਂ ਜਲਦੀ ਆਪਣੇ ਸੌਕੇ ਹੋ ਜਾਣ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਚਾਹ ਚੁਗਲੀ ਵਾਲੇ ਚੈਨਲ ਤੇ ਵੀ ਕੱਲ੍ਹ ਨੂੰ ਜਾਂ ਪਰਸੋਂ ਤੱਕ ਵੀਡੀਓ ਆ ਜਾਣੀ ਆ। Okay, bye.